ਉਨੇ ਫੱਡ ਨਾ ਬੱਚੇ ਇਹਦਾ ਐ ਤੁਸੀਂ ਚ ਮਦਦ ਮਦਦ ਹੈਲੋ ਇਹ ਮੈਂ 2002 ਦੇ ਵਿੱਚ ਦੀ ਮਮਾ ਨੂੰ ਮਿਲਿਆ ਸੀ ਜਪਾਨ ਆਪਣੇ ਜਪਨੀਸ ਨੇ ਥਾਈਲੈਂਡ 에어ਪੋਰਟ ਤੇ ਮਿਲਿਆ ਸੀ ਤੇ ਉਸ ਤੋਂ ਬਾਅਦ ਉਹ ਜਪਾਨ ਨੂੰ ਲੈ ਕੇ ਆਇਆ ਸੀ ਮੈਂ ਇੱਥੇ ਕਮਾਇਆ ਫਿਰ ਤੇ 2002 ਚ ਉਹ ਫਿਰ ਮੈਨੂੰ ਸਪான்ਸਰ ਭੇਜ ਕੇ ਤਾਂ ਉਹ ਮੈਨੂੰ ਉੱਥੇ ਸੱਦ ਲਿਆ ਸੀ ਜਪਾਨ ਦੇ ਵਿੱਚ ਤੇ ਕਿਦਾਂ ਪਿਆਰ ਦੀ ਕਹਾਣੀ ਦਾ سٹਾਰਟ ਤੇ ਹਰਦੀ ਕਹਾਣੀ 2002 ਚ سٹਾਰਟ ਹੋ ਗਈ ਸੀ ਜਦੋਂ ਫਸਟ ਟਾਈਮ ਮਿਲੇ ਸੀ ਤੇ ਉਸ ਤੋਂ ਬਾਅਦ ਫਿਰ ਜਪਾਨ ਜਾ ਕੇ ਹੀ ਸ਼ਾਦੀ ਕਰ ਲਈ 2003 ਚ ਫਿਰ ਮੇਰੇ ਬੇਟੇ ਦਾ ਜਨਮ ਹੋਇਆ ਸੀ ਤੇ ਤੁਸੀਂ ਪੰਜਾਬ ਚ ਕਿਉਂ ਆਏ ਫਿਰ ਜਪਾਨ ਚ ਤੁਸੀਂ ਰਹੇ ਸੀ ਉਹ ਫਿਰ ਸਾਡੇ ਥੋੜੇ ਜਿਹਾ ਮਿਸ ਅੰਡਰਸਟੈਂਡਿੰਗ ਹੋ ਗਈ ਸੀ ਲੜਾਈ ਝਗੜੇ ਥੋੜੇ ਜਿਹਾ ਇੰਟਰਨੈਸ਼ਨਲ ਮੈਰਿਜ ਕਲਚਰ ਸਾਡਾ ਥੋੜਾ ਵੱਖਰਾ ਸੀ ਉਹਨਾਂ ਦਾ ਵੱਖਰਾ ਸੀ ਤੇ ਉਹਦੇ ਕਰਕੇ ਸਾਡਾ ਥੋੜਾ ਆਪਣਾ ਡਿਸਪਿਊਟ ਜਿਆ ਪੈ ਗਿਆ ਫਿਰ ਮੈਂ ਵਾਪਸ ਜਪਾਨ ਆ ਜਪਾਨ ਤੋਂ ਇੰਡੀਆ ਆ ਗਿਆ ਫਿਰ 2004 ਤੇਦੀ ਮੰਮਾ ਮੈਨੂੰ ਫੇਰ ਲੈ ਕੇ ਗਈ ਸੀ ਇੱਕ ਵਾਰ ਵਾਪਸ ਹਾਂਜੀ ਤੇ ਇੱਕ ਤਾਂ ਲੱਗਦਾ ਕਿ ਹੁਣ ਇੱਕ ਪਿਓ 19 ਸਾਲ ਜਦੋਂ ਮਿਲੇ ਉਹ ਕਿੰਨਾ ਦਾ ਮੈਂ ਬਹੁਤ ਵਧੀਆ ਫੀਲਿੰਗ ਹੋ ਰਿਹਾ ਫੀਲ ਹੋ ਰਿਹਾ ਵਾ ਵੀ ਮੈਂ ਬਿਆਨ ਨਹੀਂ ਕਰ ਸਕਦਾ ਵੀ ਮੈਂ ਬਹੁਤ ਜ਼ਿਆਦਾ ਇੱਕ ਸੁਪਨੇ ਦੀ ਤਰ੍ਹਾਂ ਹੀ ਲੱਗ ਰਿਹਾ ਵੀ ਮੈਂ ਆਪਣੇ ਬੱਚੇ ਨੂੰ ਇੰਨੀ ਦੇਰ ਬਾਅਦ ਮਿਲਿਆ ਵਾ ਮੈਂ ਬਿਆਨ ਨਹੀਂ ਕਰ ਸਕਦਾ ਕਿ ਕਿਦਾਂ ਲੱਗ ਰਿਹਾ ਪਹਿਲੀ ਵਾਰ ਕਿ ਉਹਨੂੰ ਪਤਾ ਸੀ ਮੈਜ ਦੀ ਬਾਰੇ ਮੈਰਿਜ ਬਾਰੇ ਪਤਾ ਸੀ ਬੇਟੇ ਬਾਰੇ ਨਹੀਂ ਸੀ ਪਤਾ ਬਟ ਵਿਆਹ ਤੋਂ 2-3 ਸਾਲ 2 ਡੇਢ-2 ਸਾਲ ਬਾਅਦ ਫਿਰ ਮੈਂ ਉਹਨਾਂ ਨੂੰ ਦੱਸਣਾ ਸ਼ੁਰੂ ਕਰਤਾ ਸੀ ਜਦੋਂ ਮੇਰੀ ਬੇਟੀ ਦਾ ਜਨਮ ਹੋਇਆ ਸੀ ਤੇ ਮੈਂ ਇਹਨਾਂ ਦੇ ਨਾਂ ਵੀ ਸੇਮ-ਸੇਮ ਹੀ ਰੱਖੇ ਆ ਆਪਣੀ ਬੇਟੀ ਦਾ ਤੇ ਮੁੰਡੇ ਦਾ ਨਾਂ ਵੀ ਇੱਕੋ ਜਿਹਾ ਹੀ ਰੱਖਿਆ ਉਹਦਾ ਨਾਂ ਵਲੀਨ ਹੈ ਉਹਦਾ ਨਾਂ ਜਸਲੀਨ ਆ ਪੀ ਨਾਂ ਵੀ ਇੱਕੋ ਜਿਹਾ ਰੱਖੇ ਸੀ ਤੇ ਫਿਰ ਮੈਂ ਇਹਨਾਂ ਨੂੰ ਦੱਸਤਾ ਸੀ ਆਡੀਓ ਰਿ ਸਾਰਾ ਕੁਝ ਆਂਦੇ ਤੇ ਹੁਣ ਸਾਡੀ ਬੇਟੀ ਹੈ ਹਾਂਜੀ ਬੇਟੀ 15 ਸਾਲ ਦੀ ਬੇਟੀ ਕਹਿੰਦੀ ਕਿ ਮੈਨੂੰ ਰਖੜੀ ਤੇ ਵੱਡਾ ਗੁਰੂ ਰਾਮ ਦਾਸ ਜੀ ਹਾਂਜੀ ਹਾਂਜੀ ਗੁਰੂ ਰਾਮ ਦਾਸ ਜੀ ਦੀ ਕਿਰਪਾ ਨਹੀਂ ਹੋਇਆ ਜੋ ਉਹ ਸਾਡੀ ਡੋੜ ਤੇ ਗੁਰੂ ਰਾਮਦਾਸ ਤੱਕ ਹੀ ਉਹਨਾਂ ਨੇ ਮਿਲਾਇਆ ਸਾਨੂੰ ਹਾਂਜੀ ਅਰਲੀ ਨੇ ਕਰਕੇ ਤਾਂ ਲੱਭਿਆ ਜੀ ਘਰ ਇਹਨਾਂ ਲੱਭਿਆ ਸੀ ਮੇਰੀਆਂ ਪੁਰਾਣੀਆਂ ਫੋਟੋਗ੍ਰਾਫੀਆਂ ਇੰਨਾ ਇਹਦੇ ਕੋਲ ਤੇ ਸਾਡੇ ਪੁਰਾਣੇ ਘਰ ਦਾ ਐਡਰੈਸ ਸੀ ਉੱਥੇ ਹੀ ਇਹਨੇ ਆਪਣਾ ਦੁਕਾਨਦਾਰਾ ਕੋ ਪੁੱਛ-ਪੁੱਛ ਕੇ ਸਾਡੇ ਤੱਕ ਪਹੁੰਚ ਪਹੁੰਚਿਆ ਤੁਸੀਂ ਪਹੁੰਚ ਕੀਤੀ ਸੀ ਇੰਨਾ ਤੱਕ ਹਾਂਜੀ ਇਹਨਾਂ ਤੱਕ ਪਹੁੰਚ ਕੀਤੀ ਸੀ ਹਾਂਜੀ ਬੜੀ ਟਰਾਈ ਕੀਤੀ ਸੀ ਬਟ ਉਦੋਂ ਸੋਸ਼ਲ ਮੀਡੀਆ ਵੀ ਇੰਨਾ ਐਕਟਿਵ ਨਹੀਂ ਸੀ ਹੁੰਦਾ ਤੇ ਨੰਬਰ ਵਗੈਰਾ ਹੈਗਾ ਸੀ ਟਰਾਈ ਕਰਦਾ ਰਿਹਾ ਸੀ ਬਟ ਨਹੀਂ ਮੇਲ ਹੋਇਆ ਤੇ ਚਲੋ ਹੁਣ ਮੇਲ ਹੋ ਗਿਆ ਅਜੇ ਤੇ ਸੁਪਨਾ ਹੀ ਲੱਗ ਰਿਹਾ ਸਾਰਾ ਕੁਝ ਕਿਤਾ ਕਲਚਰ ਲੱਗਾ ਉਹ ਪੰਜਾਬ ਦਾ ਕਲਚਰ ਪੰਜਾਬ ਦਾ ਨੂੰ ਬਹੁਤ ਪਸੰਦ ਆਇਆ ਕਿਉਂਕਿ ਹਾਫ ਬਲੱਡ ਪੰਜਾਬ ਦਾ ਉਹਦਾ ਬਹੁਤ ਉਹਨੂੰ ਪਸੰਦ ਆਇਆ ਪੰਜਾਬ ਦਾ ਕਲਚਰ ਹਾਂਜੀ ਤੇ ਹੁਣ ਜਾਣਾ ਉਹ ਕੀ ਇਹਦੇ ਨੂੰ ਕਿਧਾਉਂਦੇ ਮਦਰ ਉਹਨਾਂ ਦੇ ਬਹੁਤ ਹੋ ਗਏ ਪਿਆ ਕਿ ਤੇਲ ਇੱਕ ਲੱਗਾ ਸੀ ਚੱਡਾ ਹਾਂਜੀ ਹਾਂਜੀ ਜਾ ਦੋ ਤਰੀਕ ਨੂੰ ਜਾਂ ਤਿੰਨ ਨੂੰ ਜਾਏਗਾ ਜੇ ਟਿਕਟ ਕਨਫਰਮ ਨਹੀਂ ਹੋਈ ਹਾਂਜੀ ਹਾਂਜੀ ਮਮਾ ਨਾਲ ਗੱਲ ਉਹ ਟਿਕਟ ਹਾਂਜੀ ਇੱਕ ਦਿਨ ਹੋਈ ਸੀ ਜਿੱਦਨੇ ਆਇਆ ਉਹ ਦਿਨ ਹੀ ਇੰਨਾ ਮੇਰੀ ਗੱਲ ਕਰਾਈ ਸੀ ਉਹਨਾਂ ਨੇ ਮੈਨੂੰ ਦੱਸਿਆ ਵੀ ਇਹਨੇ ਮੈਨੂੰ ਲੱਭ ਲਿਆ ਵਾ ਤੇ ਸਾਡੇ ਕੋਲ ਹੀ ਆ ਤੇ ਉਹ ਕਹਿੰਦੇ ਨੇ ਨਹੀਂ ਮੈਨੂੰ ਕੋਈ ਟੈਨਸ਼ਨ ਨਹੀਂ ਆ ਇਹ ਜੇ ਆਪਾਂ ਗੋਲਡਨ ਟੈਂਪਲ ਤੇ ਵਾਗਾ ਬਾਰਡਰ ਹੀ ਗਏ ਆ ਤੇ ਬਾਕੀ ਹੁਣ ਆਪਣੇ ਰਿਸ਼ਤੇਦਾਰਾਂ ਕੋ ਲੈ ਕੇ ਜਾਂਦਾ ਪਿਆ ਵਾ ਫੇਰ ਇਹਨੂੰ ਲਾਗੇ ਬੰਨੇ ਹੋਰ ਕਮਾਵਾਂਗੇ ਜਿੱਥੇ ਦਿੱਲੀ ਤੱਕ ਜਾ ਸਕਦੇ ਲੈ ਕੇ ਜਾਊਂਗਾ ਇਹਨੂੰ ਹਾਂਜੀ ਮੇਰਾ ਨਾਮ ਗੁਰਵਿੰਦਰ ਕੌਰ ਹੈ ਮੇਰੀ ਮੈਰਿਜ ਹੋਈ 2009 ਦੇ ਵਿੱਚ ਤੇ ਮੈਨੂੰ ਮੈਰਿਜ ਬਾਰੇ ਦੱਸਿਆ ਸੀ ਕਿ ਇਹਨਾਂ ਦੀ ਮੈਰਿਜ ਹੋਈ ਆ ਬਟ ਮੈਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਦਾ ਬੇਟਾ ਵੀ ਆ ਜੀ ਇਹ ਫਿਰ ਹੌਲੀ-ਹੌਲੀ ਜਦੋਂ ਉਹਨਾਂ ਨੇ ਮੈਨੂੰ ਮੈਂ ਇਹਨਾਂ ਨੂੰ ਪੁੱਛਿਆ ਇਹ ਮਤਲਬ ਕਿ ਟੈਨਸ਼ਨ ਲੈਂਦੇ ਸੀ ਕੋਸ਼ਿਸ਼ ਪਾਉਂਦੇ ਸੀ ਮੇਰੇ ਕੋ ਤੇ ਮੈਂ ਇਹਨਾਂ ਨੂੰ ਪੁੱਛਿਆ ਤੇ ਕਹਿੰਦੇ ਕਿ ਮੇਰਾ ਇੱਕ ਬੇਟਾ ਸੀ ਜਾਪਾਨ ਫਿਰ ਮਤਲਬ ਉਸ ਤੋਂ ਬਾਅਦ ਮੈਂ ਹੌਲੀ-ਹੌਲੀ ਹੌਲੀ ਅਰਦਾਸਾਂ ਕਰਨੀਆਂ ਸ਼ੁਰੂ ਕੀਤੀਆਂ ਕਿ ਇਹ ਟੈਨਸ਼ਨ ਲੈਂਦੇ ਹੀ ਕਿ ਬੇਟਾ ਸਾਡਾ ਵਾਪਸ ਆ ਜਾਏ ਤੇ ਅਚਾਨਕ ਰਖੜੀ ਵਾਲੇ ਦਿਨ ਇੱਕ ਇਸ ਤਰ੍ਹਾਂ ਦਾ ਚਮਤਕਾਰ ਹੀ ਹੋਇਆ ਕਿ ਸਾਨੂੰ ਇਹ ਬੇਟਾ ਵਾਪਸ ਮਿਲਿਆ ਤੇ ਬੜੀ ਖੁਸ਼ੀ ਹੋਈ ਹੈ ਹੁਣ ਸਾਡਾ ਦਿਲ ਨਹੀਂ ਕਰਦਾ ਕਿ ਵਾਪਸ ਜਾਵੇ ਟੈਡੀ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ ਇਸਪਾਸ? ਅ 2009 ਦੇ ਵਿੱਚ ਮੇਰੀ ਮੈਰਿਜ ਹੋਈ ਸੀ। ਤੇ ਇਹ 2020 ਦੇ ਵਿੱਚ ਜੁਪਾਨ ਗਈ ਸੀ। ਅ ਇਹ 20 ਇੰਨਾ ਦੀ ਹਿਸਟਰੀ ਤੇ ਪ੍ਰੋਪਰ ਇਹਨਾਂ ਨੇ ਮਦਰ ਮੰਮਾ ਇਹਨਾਂ ਨੂੰ ਸਾਰਾ ਪਤਾ ਆ ਕਿ ਕਿ ਗਏ ਸੀ ਇਹ ਬਾਹਰ 2000 ਲਾਸਟ 5 ਦੇ ਵਿੱਚ ਇਹ ਆਪਸ ਵਿੱਚ ਦੋਵੇਂ ਜਣੇ ਅਲੱਗ ਹੋਏ ਆ ਕੋਈ ਗੱਲਬਾਤ ਕਰਦੇ ਸੀ ਘਰ ਦੇ ਵਿੱਚ ਕਿ ਮੇਰੀ ਮੈਰਿਜ ਹੋਈ ਆ ਹਾਂ ਜਦੋਂ ਇਹਨਾਂ ਨੇ ਮੈਨੂੰ ਦੱਸਿਆ ਹੀ ਫਿਰ ਬਾਅਦ ਵਿੱਚ ਸਾਰਾ ਕੁਝ ਮੈਨੂੰ ਦੱਸਤਾ ਹੀ ਤੇ ਪਰ ਇੱਕ ਵਰਤ ਵਾਸਤੇ ਬਹੁਤ ਵੱਡੀ ਗੱਲ ਹੋ ਗਈ ਹੈ ਤੇ ਹੈ ਪਰ ਮੈਨੂੰ ਹੁਣ ਬੇਟੇ ਨੂੰ ਵੇਖ ਕੇ ਬੜੀ ਖੁਸ਼ੀ ਆ ਮੈਨੂੰ ਚਾਹੀਦੀ ਕਿ ਉਹ ਵਾਪਸ ਜਾਵੇ ਮੈਨੂੰ ਲੱਗਦਾ ਹੀ ਨਹੀਂ ਕਿ ਇਹ ਬੇਟਾ ਮਤਲਬ ਇਸ ਦੀ ਮਦਰ ਕੋਈ ਹੋ ਰਹੀ ਹੈ ਮੈਂ ਚਾਹੁੰਦੀ ਕਿ ਬੇਟਾ ਮੇਰੇ ਕੋਲ ਹੀ ਰਹੇ ਤੇ ਜਿਹੜਾ ਵੀਜ਼ਾ ਖਤਮ ਹੋ ਰਿਹਾ ਜਾ ਰਿਹਾ ਮੈਂ ਪੋਪਾ ਵੀ ਸੀ ਰੱਖਣੀ ਤੇ ਪਰ ਦਿਲ ਤੇ ਮੁਸ਼ਕਲ ਆ ਰਹੀ ਹੈ ਜੀ ਵਰਸੇ ਹੁਣ ਬੇਟਾ ਜਾ ਰਿਹਾ ਹਾਂਜੀ ਮੇਰਾ ਨਹੀਂ ਦਿਲ ਕਰਦਾ ਕਿ ਵਾਪਸ ਜਾਵੇ ਕੀ ਸਰਕਾਰ ਕੋ ਕੋਈ ਮੰਗ ਕਰ ਦਿਓ ਤੁਸੀਂ ਕਿ ਵੀਜ਼ਾ ਵਧਾਇਆ ਜਾਵੇ ਬੇਟੇ ਦਾ ਨਹੀਂ ਇਹ ਸਟੱਡੀ ਕਰਦਾ ਆ ਇਹਦੀ ਮਜਬੂਰੀ ਆ ਇੱਕ ਵਾਰੀ ਨੂੰ ਜਾਣਾ ਪਊਗਾ ਤੇ ਫਿਰ ਇਹ ਕਹਿੰਦਾ ਕਿ ਮੈਂ ਵੀ ਮਿਲਣ ਨਾਲ ਵਾਸਤੇ ਤੁਹਾਨੂੰ ਆਉਂਗਾ ਮੈਂ ਤੁਹਾਡੇ ਨਾਲ ਟੱਚ ਤੇ ਰਹੂੰਗਾ ਮੈਂ ਆਇਆ ਕਰੂੰਗਾ ਹੂੰ ਤੇ ਕਿਦਾਂ ਦਾ ਮਹਿਸੂਸ ਹੈ ਇੰਨੇ ਦਿਨ ਤੁਹਾਡੇ ਕੋਲ ਆਵਾ ਕਿਦਾਂ ਖਾਣ ਪੀਣ ਕਿਦਾਂ ਦਾ ਰਿਹਾ ਸੀ ਠੀਕ ਨਾ ਬੜਾ ਵਧੀਆ ਮੈਨੂੰ ਲੱਗਦਾ ਹੀ ਨਹੀਂ ਕਿ ਇਹ ਜਾਪਾਨ ਤੋਂ ਆਇਆ ਹੈ ਕਿ ਫੈਮਿਲੀ ਵਾਂਗ ਉਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਪਹਿਲਾਂ ਹੀ ਸਾਡੇ ਫੈਮਿਲੀ ਮੈਂਬਰ ਹੀ ਆ ਸਾਡੇ ਨਾਲ ਹੀ ਰਹਿੰਦਾ ਕੋਈ ਮੁਸ਼ਕਲ ਨਹੀਂ ਆਈ ਬੜਾ ਵਧੀਆ ਬੇਟੀ ਨੂੰ ਇੱਕ ਭਰਾ ਮਿਲ ਗਿਆ ਹਾਂਜੀ ਹਾਂਜੀ ਉਹ ਵੀ ਰਖੜੀ ਦਾ ਤੋਹਫਾ ਸੀ ਹਾਂਜੀ ਰਖੜੀ ਕਿਉਂਕਿ ਉਹ ਮੰਗਦੀ ਕਿ ਮੇਰਾ ਭਰਾ ਹੋਵੇ ਮੇਰਾ ਭਰਾ ਹੋਵੇ ਉਹਨੂੰ اچانک ਮਿਲਿਆ ਕਿ ਦੇਖ ਇਹਨਾਂ ਦੇ ਮਮਾ ਨਾਲ ਗੱਲ ਹੋਈ ਠੱਡੀ ਉੱਥੇ ਜਾਪਾਨ ਦੇ ਵਿੱਚ ਨਹੀਂ ਮੇਰੀ ਨਹੀਂ ਹੋਈ ਗੱਲ ਕਰਨਾ ਚਾਹਉਂਗੇ ਸੀ ਮੈਂ ਨਹੀਂ ਚਾਹੁੰਦੀ ਪਰ ਮੇਰਾ ਮੇਰਾ ਇੱਕ इमोशनल ਜੀ ਇੱਕ ਮਰਕਰ ਆਪਣੇ ਆਪ ਨੂੰ ਲੈ ਕੇ ਇਹਨਾਂ ਦੇ ਕਿ ਇੱਕ ਮਦਰ ਨੂੰ ਮਿਸ ਕਰਦਾ ਹੋਊਗਾ ਜਾਂ ਇਹਦੇ ਪਾਪਾ ਚਾਹੁੰਦੇ ਹੋਣਗੇ ਅੰਦਰੋਂ ਮੈਂ ਇਹਨਾਂ ਦੀ ਫੀਲਿੰਗ ਨੂੰ ਲੈ ਕੇ ਮੈਂ ਚਾਹੁੰਦੀ ਆ ਕਿ ਜੇ ਇਹ ਗੱਲ ਕਰਨਾ ਚਾਹੁੰਦੇ ਤਾਂ ਕਰ ਸਕਦੇ ਮੈਨੂੰ ਕੋਈ ਪ੍ਰੋਬਲਮ ਨਹੀਂ ਕਦੀ ਗੱਲ ਤੁਹਾਡੇ ਸਾਹਮਣੇ ਕੀਤੀ ਵੀਡੀਓ ਬਣੀ ਹਾਂਜੀ ਮੇਰੇ ਨਾਲ ਮੇਰੇ ਸਾਹਮਣੇ ਗੱਲ ਕੀਤੀ ਇਹਨਾਂ ਨੇ ਹਾਂਜੀ ਮੈਨੂੰ ਬਹੁਤ ਵਧੀਆ ਲੱਗਾ ਕਿ ਉਹ ਵੀ ਰਖੜੀ ਵਾਲੇ ਦਿਨ ਆਏ ਮੈਨੂੰ ਬਹੁਤ ਵੱਡਾ ਗਿਫਟ ਮਿਲ ਗਿਆ ਤੇ ਮੇਰੇ ਵੈਸ ਕਜ਼ਨ ਭਰਾ ਵੀ ਆ ਗਏ ਉਹ ਮੈਨਾਂ ਬਹੁਤ ਪਿਆਰ ਕਰਦੇ ਆ ਪਰ ਇੱਕ ਹੁਣ ਰੀਅਲ ਆ ਉਹ ਮੈਨੂੰ ਨਾਲ ਰੱਖਣਗੇ ਹਮੇਸ਼ਾ ਮੇਰੇ ਨਾਲ ਰਹਿਣਗੇ ਆ ਪਤਾ ਨਹੀਂ ਉਹਨਾਂ ਅਗਲੀ ਰਖੜੀ ਤੇ ਆਪਾਂ ਨਾਲ ਹੋਈ ਏ ਨਾ ਹੋਈ ਏ ਪਰ ਇੱਕ ਰਖੜੀ ਤੇ ਮੈਂ ਉਹਨਾਂ ਨੂੰ ਬੰਨਤੀ ਆ ਹੁਣ ਮੈਂ ਬਹੁਤ ਖੁਸ਼ ਆ ਕਹਿੰਦੇ ਕਿ ਸਕੂਲ ਦੇ ਵਿੱਚ ਬੜਾ ਮਹਿਸੂਸ ਹੁੰਦਾ ਕਿ ਬਰਦਰ ਨਹੀਂ ਸੀ ਮੇਰਾ ਹਾਂਜੀ ਸਾਰੇ ਮੈਨੂੰ ਪੁੱਛਦੇ ਕਿ ਤੂੰ ਕੱਲੀ ਆ ਮੈਂ ਕਿਹਾ ਹਾਂਜੀ ਪਰ ਹੁਣ ਮੈਨੂੰ ਕੋਈ ਪੁੱਛਦਾ ਹੁਣ ਮੈਂ ਕਹਿੰਦੀ ਆ ਕਿ ਮੇਰਾ ਹਾਮਪਰਾ ਹੈ گاਵਾ ਬਾਰੋ ਆਇਆ ਵਾ ਤੇ ਬੜੀ ਹੁਣ ਹੁੰਦਾ ਵਾ ਹੁਣ ਮੈਂ ਮਾਨਣਾ ਕਹਿੰਦੀ ਹਾਂ ਮੇਰਾ ਸਕਾ ਭਰਾ ਵੀ ਹੈਗਾ ਵਾ ਕਹਿੰਦੇ ਤੇਰੀ ਮੰਮੀ ਨਾਲ ਗੱਲ ਹੋਈ ਆ ਇਹਨਾਂ ਨਾਲ ਨਾ ਨਹੀਂ ਹੋਈ ਤੇ ਕਿਤੇ ਲੈਂਗੁਏਜ ਵੀ ਪਤਾ ਲੱਗ ਜਾਂਦੀ ਹੈ ਹਾਂਜੀ ਇੰਗਲਿਸ਼ ਬੋਲਦੇ ਆ ਇੰਗਲਿਸ਼ ਸਮਝ ਲੱਗ ਜਾਂਦੀ ਨਹੀਂ ਤੇ ਪਾਪਾ ਜੀ ਆਪਨੇ ਇਸ ਚ ਟ੍ਰਾਂਸਲੇਟ ਕਰ ਦਿੰਦੇ ਆ ਕਿੱਦਾਂ ਫਿਰਿਆ ਇਹਨੇ ਦਿਨ ਤੁਸੀਂ ਨਾਲ ਰਹੇ ਉਹ ਕਿਦਾਂ ਦਾ ਟਾਈਮ ਸਪੈਂਡ ਨੀ ਬਹੁਤ ਵਧੀਆ ਟਾਈਮ ਸਪੈਂਡ ਕੀਤਾ ਆਪਾਂ ਬਾਹਰ ਗਏ ਵਾਗਾ ਬਾਰਡਰ 골ਡਨ ਟੈਂਪਲ ਤੇ ਹੋਰ ਵੀ ਆਪਾਂ ਬਾਹਰ ਖਾਣਾ ਖਾਧਾ ਤੇ ਬਹੁਤ ਇੰਜੋਏ ਕੀਤਾ ਇਕੱਠਿਆਂ ਨੇ ਤੇ ਹੁਣ ਵੀ ਜੰਗਤ ਮੋੜ ਨਾਲ ਵਾਪਸ ਜਾ ਰਹੇ ਕਿਦਾਂ ਦਾ ਲੱਗਿਆ ਬਹੁਤ ਇਮੋਸ਼ਨਲ ਉਹਨਾਂ ਦਾ ਫਰੈਂਡ ਗਿਆ ਹੀ ਪਰ ਉਹਦਾ ਅਨੁਭਵ ਬਹੁਤ ਹੋਇਆ ਤੇ ਹੁਣ ਤੇ ਅਸਾ ਕਪਰਾ ਵਾ ਬਾਹਰ ਜਾਊਗਾ ਤੇ ਫਿਰ ਹੋਰ ਅਨੁਭਵ ਹੋਊਗਾ ਪਤਾ ਨਹੀਂ ਹੁਣ ਕੀ ਹੋਣਾ ਤੇ ਫਰੈਂਸ ਦੇ ਫੋਨ ਆਉਂਦੇ ਕਿ ਤੇਰਾ ਬ੍ਰਦਰ ਜਪਾਨ ਦੇ ਵਿੱਚੋਂ ਆਇਆ ਹੈ ਹਾਂਜੀ ਤੇ ਮੈਨੂੰ ਸਾਰੇ ਰੀਲਾਂ ਭੇਜਿੰਦਾ ਕਿ ਅਕਲੀ ਨਾ ਤੇਰਾ ਭਰਾਵਾ ਤੇਰਾ ਭਰਾਵਾ ਸਾਰੇ ਕਹਿੰਦੇ ਤੂੰ ਫੇਮਸ ਹੋ ਗਈ ਮੈਂ ਕਿਹਾ ਮੈਂ ਥੋੜੀ ਫੇਮਸ ਹੋਈ ਹਾਂ ਇਹ ਰਖੜੀ ਤਾਂ ਤੋਹਫਾ ਮਿਲ ਗਿਆ ਹਾਂਜੀ ਰਖੜੀ ਤਾਂ ਗਿਫਟ ਮਿਲ ਗਿਆ ਉਹਨਾਂ